ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਗਵਾਨ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਦੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਸੱਤ ਅੱਠ ਪਸ਼ੂ ਵਿਖਾਵਾਂਗੇ, ਪੰਜ ਵਹਿੜਾਂ ਤੇ ਦੋ ਝੋਟੀਆਂ ਵਾ। ਤੇ ਆਪਾਂ ਪਹੁੰਚੇ ਹਾਂ ਵੀਰ ਕਮਲ ਸਿੰਘ ਹੁਣਾਂ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਹਾਂ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਨਮਸਕਾਰ ਜੀ, ਕਿਰਪਾ ਬਾਬਾ ਦੀਪ ਸਿੰਘ ਦੀ।
ਚਲੋ ਕਿਰਪਾ ਹੀ ਚਾਹੀਦੀ ਹੈ ਜੀ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਹਾਂਜੀ ਹਾਂਜੀ। ਨਾਮ ਕਮਲਜੀਤ ਸਿੰਘ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਹਾਂਜੀ, ਅਠਾਨਵੇਂ ਪੰਦਰਾਂ ਨੱਬੇ ਸਤਾਹਠ ਚੁਰਾਸੀ ਮੇਰਾ ਨੰਬਰ ਆ ਤੇ WhatsApp ਚੱਲਦਾ ਹੈ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਤੇ ਕਰੀਏ ਸ਼ੁਰੂਆਤ ਜੀ, ਉਹ ਵੈੜ ਤੋਂ ਕਰ ਲਈਏ।
ਚਲੋ ਜੀ, ਕਰ ਲਓ ਜੀ। ਹਾਂਜੀ, ਉੱਤੇ ਕਰ ਲਓ ਭਾਵੇਂ, ਕੋਈ ਗੱਲ ਨਹੀਂ।
ਦੱਸਿਓ ਭਾਜੀ ਵੈੜ ਦੇ ਬਾਰੇ, ਕਿੰਨਵਾਂ ਸੂਆ ਸੂਈ ਜੇ?
ਇਹ ਵੈੜ ਵੀਰ ਜੀ ਸੂਈ ਆ ਦੂਜੇ ਸੂਏ, ਠੀਕ ਜੇ, ਤੇ ਇਹਦੇ ਥੱਲੇ ਹੋਣਾ ਨੌ ਕਿਲੋ ਦੁੱਧ ਤੇ ਬੱਚਾ ਇਹਦਾ ਹੈ ਨਹੀਂ ਜੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਅੱਛਾ ਜੀ,
ਹਾਂਜੀ, ਐਵੇਂ ਕਹਿ ਛੁੱਟੀ ਵੀ ਬੱਚਾ ਪਤਾ ਨਹੀਂ ਹੁਣ ਦੋਵਾਂ ਮਹੀਨਿਆਂ ਦਾ ਮਰਿਆ ਜਾਂ ਇੱਕ ਮਹੀਨੇ ਦਾ ਮਰਿਆ, ਸਿੱਧੀ ਗੱਲ, ਜਾਂ ਕੋਈ ਛੇ ਮਹੀਨੇ ਦਾ ਮਰਿਆ, ਜੋ ਹੈ ਹੀ ਨਹੀਂ ਮਗਰ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਨਹੀਂ, ਬਿਲਕੁਲ ਸਹੀ ਗੱਲ ਆ, ਬਿਲਕੁਲ।
ਸਚਾਈ ਨਾਲ ਦੇਣਾ ਤੇ ਸੀਲ ਠੰਡੀ ਚਵਾਈ ਦੀ, ਜੇ ਕੋਈ ਗਲਤ ਹੋਊ ਤੇ ਉਹ ਆਪਣੀ ਜ਼ਿੰਮੇਵਾਰੀ ਹੈ।
ਅੱਛਾ ਜੀ,
ਤੇ ਵੈੜ ਵੇਖਿਓ, ਪਰ ਇਹ ਜਿੰਨੇ ਵੈੜ ਨੇ ਲੈਣੀ ਆ, ਜਿਹੜੇ ਸਮਝਿਆ ਕੋਈ ਵੀ ਗਾੜੀ ਬਣ ਗਈ, ਕੋਈ ਲੱਖ ਸਵਾ ਲੱਖ ਰੁਪਇਆ ਵਟੂਗਾ।
ਬਿਲਕੁਲ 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 ਸਹੀ ਗੱਲ ਹੈ ਜੀ।
ਤੇ ਤੋਕੜਾਂ ਜਿਹੜੀਆਂ ਵਾ ਦਸ ਦੀਆਂ ਵੀ ਆਉਂਦੀਆਂ, ਪੰਜ ਦੀਆਂ ਵੀ ਆਉਂਦੀਆਂ, ਪੰਦਰਾਂ ਦੀਆਂ ਵੀ ਆਉਂਦੀਆਂ।
ਹਾਂਜੀ ਹਾਂਜੀ,
ਤੇ ਇਹ ਵੈੜ ਵੈੜ ਦਾ ਮੁੱਲ ਹੈ, ਤੁਸੀਂ ਵੈੜ ਇੱਕ ਵਾਰੀ ਬਾਹਰ ਕੱਢ ਕੇ ਵਿਖਾਓ, ਫੇਰ ਕਰਦੇ ਆ ਦਾ ਮੁੱਲ।
ਠੀਕ ਹੈ, ਠੀਕ ਹੈ। ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ। ਲਓ ਜੀ, ਕੱਦ ਕਾਠ ਬਹੁਤ ਹੀ ਚੰਗਾ ਵਾ ਵੈੜ ਦਾ, ਤੇ ਹੁਣ ਖੋਲ ਕੇ ਵਿਖਾਉਂਦੇ ਆ ਤੁਹਾਨੂੰ ਆਪਾਂ। ਆਹ ਨੁੱਕਰੀ ਘੋੜੀ ਆ ਗਏ, ਵੈੜ ਕਾਹਦੀ ਆ।
ਵੇਖਿਓ ਸਹੀ ਆਂਡਾ ਵੀ ਪਿਆ,
ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਕਰੋ ਚੈੱਕ, ਤੇ ਬੋਦੀ ਵਾਲੀ ਆ ਗਈ ਵੈੜ, ਤੇ ਕੱਦ ਕਾਠ ਵੀ ਬਹੁਤ ਤਕੜਾ ਵਾ।
ਇਹੋ ਜੀ ਬਣੀ ਹੈ ਕਹਿੰਦੇ ਸਵਾ ਲੱਖ ਰੁਪਏ ਦੀ ਹੈ।
ਤੇ ਇਸ ਟਾਈਮ ਜਿਹੜਾ ਨੌ ਲੀਟਰ ਦੁੱਧ ਇਹਦੇ ਕੋਲ ਤਿਆਰ ਆ, ਤੇ ਬਾਕੀ ਥਣ ਭਾਂਡਾ ਬਹੁਤ ਹੀ ਚੰਗਾ ਵਾ। ਤੇ ਸੱਜਰ ਨੇ ਕਿੰਨਾ ਕੁ ਚਵਾਇਆ ਵੀਰ ਜੀ ਦੁੱਧ ਸੱਜਰ ਨੇ?
ਹਾਂਜੀ, ਮਿਲਕ ਰਿਕਾਰਡ ਇਹਦਾ ਬੱਤੀ ਕਿਲੋ ਦਾ ਏ।
ਅੱਛਾ ਜੀ, ਲਓ ਜੀ, ਸੱਜਰ ਨੇ ਮਿਲਕ ਰਿਕਾਰਡ ਦਾ ਦੱਸਦੇ ਆ ਬੱਤੀ ਲੀਟਰ ਆ ਸੱਜਰ ਦਾ।
ਹਾਂਜੀ,
ਲੈ ਆਓ ਭਾਜੀ।
ਟੀਕਾ ਵੀ ਇਹਨੂੰ ਲੱਗਾ ਜੀ, ਇਹਨੂੰ ਟੀਕੇ ਲੱਗੇ ਨੂੰ ਹੋ ਗਏ ਬਾਰਾਂ ਤੇਰਾਂ ਦਿਨ।
ਅੱਛਾ ਜੀ, ਕਿੰਨਾ ਟਾਈਮ ਹੋ ਗਿਆ? ਠੀਕ ਹੈ, ਠੀਕ ਹੈ ਜੀ।
ਹਾਂ, ਤੈਨੂੰ ਕੰਨ ਮਹੀਨਾ ਕਹਿ ਛੱਡਣਾ, ਦੋ ਮਹੀਨੇ ਕਹਿ ਛੱਡਣਾ, ਫਿਰ ਵੀ ਹਨਾ ਆਪਣੇ ਹਿਸਾਬ ਨਾਲ ਕੋਈ ਚੱਲੇ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, ਕੱਦ ਕਾਠ ਲਓ ਤੇ ਕੋਈ ਸ਼ੱਕ ਨਹੀਂ ਜੇ, ਤੇ ਤੀਹ ਬੱਤੀ ਲੀਟਰ ਦਾ ਰਿਕਾਰਡ ਆ ਸੱਜਰ ਦਾ। ਇਹ ਇਸ ਟਾਈਮ ਬਾਈ ਕਹਿੰਦਾ ਕਿ ਕੋਈ ਮਹੀਨੇ ਦੇ ਲਾਲੇ, ਦੋਵਾਂ ਦੀ ਲਾਲੇ, ਆਪਣੀ ਸਮਝ ਨਾਲ। ਤੇ ਨੌ ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਇਹਦੇ ਕੋਲ, ਤੇ ਬਾਕੀ ਥਣ ਥੁਣ ਵੀ ਗੁਲਾਬੀ ਆ ਗਿਆ ਜੇ, ਤੇ ਥਣਾਂ ਦਾ ਸਾਈਜ਼ ਜਿਹਾ ਵੀ ਚੰਗਾ ਇਹਦਾ। ਇਹ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਮੁੱਲ ਵੀਰ ਜੀ ਇਹਦਾ ਜਿਹੜਾ ਵੈੜ ਦਾ ਮੁੱਲ ਆ, ਉਦਾਂ ਤੇ ਜੇ ਕਿਤੇ ਸੂਈ ਹੋਏ ਜਾਂ ਤਿਆਰ ਹੋਏ ਤੇ ਫੇਰ ਤੇ ਕੋਈ ਲੱਗ ਹੀ ਆ ਲੱਖ ਸਵਾ ਲੱਖ ਵੀ। ਇਹ ਇਹਦੇ ਨਾਲ ਦੀ ਇੱਕ ਬੱਤੀ ਦੀ ਆਈ ਸਾਡੇ ਪਿੰਡ ਹੀ, ਮੈਂ ਲਿਆ ਕੇ ਦਿੱਤੀ ਬਾਬਾਂ ਵਾਲੀ ਨੂੰ।
ਅੱਛਾ ਜੀ,
ਆਪਾਂ ਇਹਦਾ ਵੈੜ ਦਾ ਮੁੱਲ ਚਾਲੀ ਹਜ਼ਾਰ ਕਰਾਂਗੇ ਤੇ ਜਿਹੜੀ ਦੇਣੀ ਆ ਨਾ ਪੈਂਤੀ ਹਜ਼ਾਰ ਰੁਪਏ, ਜੋ ਦੋ ਸੌ ਰੁਪਏ ਛੋਟ ਕਰਨੀ, ਵੱਧ ਨਹੀਂ।
ਅੱਛਾ ਜੀ, ਹਾਂਜੀ, ਠੀਕ ਹੈ। ਲਓ ਭਾਜੀ, ਪੈਂਤੀ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ।
ਹਾਂ, ਦੁੱਧ ਇਹਨੇ ਹਟਣਾ ਨਹੀਂ, ਦੁੱਧ ਇਹਨੇ ਦੇਈ ਜਾਣਾ, ਭਾਵੇਂ ਸਾਲ ਚੋਈ ਜਾਓ, ਬਣੇ ਨਾ ਬਣੇ ਤੁਹਾਡੇ ਵੱਲੋਂ, ਦੁੱਧ ਇਹਨੇ ਹਟਣਾ ਨਹੀਂ ਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਤੇ ਜੇ ਨਿਕਲ ਆਈ ਤੇ ਫੇਰ ਤੇ ਸੋਨਾ ਹੀ ਆ, ਹਨਾ।
ਲਓ ਭਾਜੀ, ਜੇ ਕੋਈ ਬਿਲਕੁਲ ਸਹੀ ਗੱਲ ਹੈ ਜੀ।
ਬਿਲਕੁਲ।
ਤੇ ਆ ਜਾਓ ਹੁਣ ਦੂਜੇ ਨੰਬਰ ਤੇ ਆ ਕੇ ਦੱਸਿਓ ਬਾਈ ਆ ਵੈੜ ਦੇ ਬਾਰੇ।
ਇਹ ਵੈੜ ਸੂਣ ਵਾਲੀ ਵੀਰ ਜੀ ਬਹੁਤ ਜ਼ਿਆਦਾ ਚੰਗੀ ਵੈੜ ਤੇ ਠੰਡੀ ਦੀ ਦੇਖੋ ਕਿੰਨੀ ਆ, ਤੇ ਦੇਣੇ ਤੇ ਵੀਹ ਹੈ ਹੈਗੇ ਹਜੇ ਵੀਹ ਨੇ, ਪਲੀ ਜੁੜੀ ਬੜੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਭਾਜੀ, ਲਓ ਭਾਜੀ, ਢਿੱਲਾ ਢੁੱਲਾ ਕਾਫੀ ਆ ਹਵਾਨੇ ਦੇ, ਤੇ ਥਣ ਥੁਣ ਵੀ ਚੰਗਾ ਕੱਢੂਗੀ।
ਇਹ ਪਹਿਲਾ ਸੂਆ ਸੂਣਾ ਨੇ?
ਇਹਨੇ ਦੂਜਾ ਸੂਆ ਸੂਣਾ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਦੂਜਾ ਸੂਆ ਸੂਣਾ ਜਿਹਨੇ। ਇਹ ਵੀ ਕ੍ਰਾਸ ਵਿੱਚ ਆ ਗਈ ਆ ਤੇ ਕੱਦ ਕਾਠ ਇਹਦਾ ਵੀ ਚੰਗਾ ਵਾ। ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਤੇ ਦੂਜਾ ਸੂਆ ਇਹਨੇ ਸੂਣਾ ਵਾ ਤੇ ਇਹਦਾ ਪਹਿਲੇ ਸੂਏ ਦਾ ਪਤਾ ਨਹੀਂ ਕਿੰਨਾ ਕੁ ਸੀ ਮਿਲਕ ਰਿਕਾਰਡ?
ਪਹਿਲੇ ਸੂਏ ਦਾ ਸਤਾਰਾਂ ਕਿਲੋ ਦਾ ਮਿਲਕ ਰਿਕਾਰਡ ਇਹਦਾ।
ਅੱਛਾ ਜੀ।
ਹਾਂਜੀ ਹਾਂਜੀ
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਪਹਿਲੇ ਸੂਏ ਜਿਹੜਾ ਇਹਨੇ ਦੁੱਧ ਚੰਗਾ ਚੋਇਆ ਵਾ ਸੋਲਾਂ ਸਤਾਰਾਂ ਲੀਟਰ।
ਲੈ ਆਓ ਭਾਜੀ,
ਤੇ ਕਰੋ ਚੈੱਕ ਫੇਸ ਕੁਆਲਿਟੀ। ਤੇ ਇਹ ਕਿੰਨੇ ਵੀਹ ਕੁ ਦਿਨ ਖੜਦੀ ਇਹਦੇ?
ਹਾਂਜੀ ਹਾਂਜੀ ਵੀਹ ਦਿਨ ਲੈ ਜਾਣੇ ਨੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਵੀਹ ਕੁ ਦਿਨਾਂ 'ਚ ਖੜਦੀ ਤੇ ਬਾਕੀ ਢਿੱਲਾ ਢੁੱਲਾ ਕਾਫੀ ਆ ਹਵਾਨੇ ਤੇ, ਤੇ ਸੂਣ ਤੱਕ ਚੰਗਾ ਬਣਾ ਲੂਗੀ ਤੇ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਵਾ ਇਹਦਾ। ਤੇ ਸੋਲਾਂ ਸਤਾਰਾਂ ਲੀਟਰ ਜਿਹੜਾ ਦੁੱਧ ਇਹਨੇ ਚਵਾਇਆ ਪਹਿਲੇ ਸੂਏ। ਬਾਕੀ ਨਾੜਾਂ ਨੂੜਾਂ ਵੀ ਹਵਾਨੇ ਤੇ ਚੰਗੀਆਂ ਆ ਗਈਆਂ। ਤੇ ਇਹਦਾ ਕੀ ਮੁੱਲ ਵੀਰ ਜੀ ਫਿਰ?
ਮੁੱਲ ਵੀ ਜੀ ਇਹਦਾ ਜਿਹੜਾ ਹਾਂ ਨਾ ਇਹ ਬਵੰਜਾ ਹਜ਼ਾਰ ਦੀ ਦੇਣੀ ਆ ਬਸ, ਦੋ ਸੌ ਰੁਪਈਆ ਛੋਟ ਕਰਨੀ।
ਅੱਛਾ ਜੀ।
ਮੁੱਲ ਇਹਦਾ ਭਾਵੇਂ ਪਚਵੰਜਾ ਕਰੀਏ, ਪੰਜਾ ਕਰੀਏ, ਜਿੰਨਾ ਮਰਜ਼ੀ ਕਰੀਏ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਵੰਜਾ ਹਜ਼ਾਰ ਚੋਂ ਦੋ ਸੌ ਰੁਪਈਆ ਛੋਟ ਪਾਈ ਕਹਿੰਦਾ ਕਿ ਕਰਾਂਗੇ। ਤੇ ਆ ਜਾ ਹੁਣ ਤੀਜੇ ਨੰਬਰ ਤੇ।
ਤੇ ਇਹ ਇਹ ਵੈਸੇ ਦੋਵਾਂ ਵੈੜਾਂ ਦੇ ਨਾ ਵੀਰ ਇੱਕ ਨੇ ਸਾਈ ਵੀ ਪਾਈ ਹੈਗੀ ਆ, ਤੇ ਮੈਨੂੰ ਉਦਾਂ ਕੋਈ ਫੋਨ ਲਾ ਲੇ ਤੇ ਉਹਨਾਂ ਨਾਲ ਕੋਈ ਨਹੀਂ ਗੱਲਬਾਤ ਕਰ ਲਾਂਗੇ ਬਾਕੀ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆ ਦੱਸਿਓ ਹਾਂ ਵੈੜ ਦੇ ਬਾਰੇ ਤੀਜੇ ਨੰਬਰ ਤੇ।
ਇਹ ਵੈੜ ਵੀ ਜੀ ਇਹ ਵੀ ਵੀਹ ਦਿਨ ਲੈਂਦੀ, ਵੀਹ ਤੇ ਪੰਜੀ ਵੀ ਲਾ ਜੇ ਭਾਵੇਂ।
ਅੱਛਾ ਜੀ।
ਚਿੱਟੇ ਰੰਗ ਦੀ ਯਾਰ, ਕੱਢਿਓ ਮਾੜੀ ਜਿਹੀ ਬਾਹਰ। ਬਹੁਤ ਚੰਗੀ ਦੂਜੇ ਸੂਏ ਸੂਣ ਵਾਲੀ ਆ, ਦੁੱਧ ਪੰਦਰਾਂ ਕਿਲੋ ਭਰ ਦੂਗੀ।
ਠੀਕ ਹੈ, ਠੀਕ। ਅੱਛਾ ਜੀ।
ਹੈ ਕੱਦ ਛੋਟੇ ਛੋਟੇ ਹੀ ਆ, ਪਰ ਵੈੜਾਂ ਚੰਗੀਆਂ, ਸਾਫ ਬੜੀਆਂ ਵਾ।
ਠੀਕ ਹੈ, ਠੀਕ ਹੈ। ਲਓ ਬਈ, ਨਾਰਮਲ ਜੇ ਕੱਦ ਆ, ਬਾਕੀ ਇੰਨੇ ਛੋਟੇ ਵੀ ਨਹੀਂ ਤੇ ਇੰਨੇ ਵੱਡੇ ਵੀ ਨਹੀਂ ਆ।
ਹਾਂ, ਨੋਰਮਲ ਕੱਦ ਆ,
ਤੇ ਕਰੋ ਫੇਸ ਕੁਆਲਿਟੀ ਤੁਸੀਂ ਚੈੱਕ।
ਠੰਡੀਆਂ ਫੁੱਲ ਆ।
ਠੀਕ ਹੈ, ਠੀਕ ਹੈ। ਤੇ ਇਹਨੇ ਕਿੰਨਾ ਕੁ ਚਵਾਇਆ ਪਹਿਲੇ ਸੂਬੇ ਫਿਰ?
ਇਹਨੇ ਵੀ ਜੀ ਉਹ ਬਾਰਾਂ ਤੇਰਾਂ ਕਿਲੋ।
ਠੀਕ ਹੈ, ਠੀਕ ਹੈ ਜੀ। ਲਓ ਜੀ, ਬਾਰਾਂ ਤੇਰਾਂ ਲੀਟਰ ਜਿਹੜਾ ਦੁੱਧ ਇਹਨੇ ਚਵਾਇਆ ਵਾ।
ਹਾਂਜੀ,
ਤੇ ਦਿਨ ਇਹ ਵੀ ਖੜ ਲੈਂਦੀ ਹੈ ਵੀਹ ਕੁ, ਤੇ ਬਾਕੀ ਢਿੱਲਾਂ ਢੁੱਲਾਂ ਇਹਦੇ ਵੀ ਹਵਾਨੇ ਤੇ ਚੰਗੀਆਂ ਵਾ।
ਲੈ ਆਓ ਭਾਜੀ।
ਕਰੋ ਬਾਈ ਜੀ ਲਾਗੇ ਤੋਂ ਫੇਸ ਕੁਆਲਿਟੀ ਤੁਸੀਂ ਚੈੱਕ, ਬਹੁਤ ਹੀ ਚੰਗੇ ਰਿਕਾਰਡ ਵਾਲੀ ਆ। ਤੇ ਡਰਦੀ ਥੋੜਾ ਜਿਹਾ, ਚੱਲ ਕੋਈ ਗੱਲ ਨਹੀਂ।
ਡਰਦੀ ਡਰਦੀ।
ਤੇ ਥਣਾਂ ਦਾ ਸਾਈਜ਼ ਕਿਆ ਇਹਦਾ ਵੀ ਬਹੁਤ ਚੰਗਾ ਵਾ। ਇਹ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਮੁੱਲ ਵੀ ਇਹਦਾ ਪੈਂਤਾਲੀ ਹਜ਼ਾਰ ਆ, ਛੋਟ ਕਰ ਦਾਂਗੇ ਦੋ ਸੌ ਰੁਪਈਆ ਵਿੱਚੋਂ। ਕੱਚੀ ਕੁੱਚੀ ਹਜੇ ਤਿਆਰ ਹੋ ਕੇ ਵੱਛੀ ਤੇ ਪੰਜਾਹ ਦੀ ਵਿਕ ਜਾਣੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਪੈਂਤਾਲੀ ਦੇ ਦੋ ਸੌ ਰੁਪਈਆ ਛੋਟ ਕਰ ਦਾਂਗੇ।
ਲਓ ਬਾਈ ਜੀ, ਪੰਤਾਲੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਪੰਤਾਲੀ ਹਜ਼ਾਰ ਚੋਂ ਦੋ ਸੌ ਰੁਪਈਆ ਛੋਟ ਤੀਜੇ ਨੰਬਰ ਵਾਲੀ ਦਾ। ਤੇ ਆ ਜਾਓ ਹੁਣ ਚੌਥੇ ਨੰਬਰ ਤੇ। ਦੱਸਿਓ ਵੀਰ ਜੀ ਆਹ ਬੈਡ ਦੇ ਬਾਰੇ।
ਇਹ ਵੈੜ ਤੇ ਵੀ ਜੀ ਛਿੱਗੀ ਉਦਾਂ ਤੇ ਹੈ ਤੇ ਪਹਿਲੇ ਸੂਏ ਹੀ ਆ, ਤੇ ਠੰਡੀ ਵੀ ਫੁੱਲ ਆ।
ਅੱਛਾ ਜੀ। ਠੀਕ ਹੈ ਜੀ।
ਵੇਖੋ ਜਿੱਦਾਂ ਮਰਜ਼ੀ ਨਾ, ਤੇ ਬਹੁਤੀ ਵੈੜ ਚੀਜ਼ ਆ ਕੋਈ, ਤੇ ਜਿਹਨੂੰ ਅਸਲ ਚੀਜ਼ ਦਾ ਪਤਾ ਨਾ ਇਹਦਾ ਜਰਸੀ ਦਾ, ਤੇ ਜਿੰਨੇ ਦੇ ਮਰਜ਼ੀ ਵੱਛੀ ਲੈ ਲਿਆ, ਸੂਣਾ ਹੀ ਆ।
ਠੀਕ ਹੈ, ਠੀਕ ਹੈ। ਲਓ ਬਾਈ, ਸੀਲੀਆਂ ਸੁਲੀਆਂ ਬਹੁਤ ਆ ਵੈੜ ਦੇ ਵਿੱਚ ਤੇ ਕੱਦ ਕਾਠ ਵੀ ਬਹੁਤ ਚੰਗਾ ਦਾ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ। ਇਹੋ ਜਿਹਾ ਪੀਸ ਲੱਭਦਾ ਕਿਤੇ ਕਿਤੇ।
ਲਓ ਜੀ, ਕੱਦ ਕਾਠ ਬਹੁਤ ਚੰਗਾ ਬੱਕਰ।
ਬੂਥੀ ਵੇਖਿਓ ਮਾੜੀ ਇਹਦੀ, ਇਹ ਕਿੰਨਾ ਮੂੰਹ ਗੇਠੇ ਇੱਕ ਮੂੰਹ ਆ ਸਾਰਾ।
ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਕਰੋ ਲਾਗੇ ਤੋਂ ਚੈੱਕ। ਤੇ ਖੋਲੋ ਬਾਈ ਜੀ ਇਹਨੂੰ ਵੀ ਫਿਰ।
ਇਹ ਕਿੰਨਾ ਕੁ ਟਾਈਮ ਖੜਦੀ ਹੈ ਜੀ ਫਿਰ?
ਇਹ ਵੀਰ ਜੀ ਲੈ ਜਾਣੇ ਇਹਨੇ ਦਸ ਦਿਨ ਲੈ ਜੇ, ਹਫਤਾ ਲੈ ਜੇ, ਇੰਨਾ ਕੁ ਲੈ ਹੀ ਜਾਣਾ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਹਫਤਾ ਮੰਨ ਕੇ ਚੱਲੋ ਤੁਸੀਂ।
ਲਓ ਬਾਈ ਜੀ, ਕਰੋ ਚੈੱਕ ਫੇਸ ਕੁਆਲਿਟੀ ਤੇ ਕੱਦ ਕਾਠ ਬਹੁਤ ਹੀ ਚੰਗਾ ਵਾ ਤੇ ਮੂੰਹੋਂ ਛੇ ਦੰਦ ਆ ਜੇ। ਕਰੋ ਚੈੱਕ ਲਾਗੇ ਤੋਂ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਸ਼ਾਨਦਾਰ ਆ। ਤੇ ਢਿੱਲਾਂ ਢੁੱਲਾਂ ਇਹਦੇ ਵੀ ਕਾਫੀ ਆ ਹਵਾਨੇ ਤੇ ਅਜੇ। ਹਫ਼ਤੇ ਕੁ ਦੇ ਆਸ-ਪਾਸ ਬਾਈ ਕਹਿੰਦਾ ਕਿ ਟਾਈਮ ਖੜਦੀ ਆ ਜੇ, ਕੋਈ ਵੱਧ ਇੱਕ ਅੱਧਾ ਦਿਨ ਹੋ ਸਕਦਾ।
ਦੁੱਧ ਪੰਦਰਾਂ ਕਿਲੋ ਭਰ ਜੂ ਪਹਿਲਾਂ ਨਹੀਂ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ, ਬਹੁਤ ਚੀਜ਼ ਆ,
ਲਓ ਜੀ, ਇਹਦਾ ਵੀ ਗੁਲਾਬੀ ਥਣ ਆ ਗਿਆ, ਇਹਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਇਹਦਾ।
ਅਸਲ ਚੀਜ਼ ਆ ਬਈ। ਵੇਖੋ ਬੂਥੀ।
ਲਓ ਜੀ ਬਾਈ ਜੀ, ਕਰੋ ਚੈੱਕ ਫੇਸ ਕੁਆਲਿਟੀ, ਐ ਨਿੱਕਾ ਜਿਹਾ ਫੇਸ ਆ ਗਿਆ। ਚੌਦਾਂ ਪੰਦਰਾਂ ਲੀਟਰ ਚਵਾਈ ਜਾਊ।
ਹਾਂਜੀ ਹਾਂਜੀ, ਵਧੀਆ ਵਧੀਆ, ਚੌਦਾਂ ਪੰਦਰਾਂ ਕਿਲੋ।
ਠੀਕ ਹੈ, ਠੀਕ ਹੈ। ਬਾਕੀ ਬਾਈ ਤੁਹਾਨੂੰ ਲਾਗੇ ਤੋਂ ਆਪਾਂ ਚੈੱਕ ਕਰਾਉਂਦੇ, ਨਾੜਾਂ ਨੂੜਾਂ ਹਵਾਨੇ ਤੇ ਬਹੁਤ ਹੀ ਚੰਗੀਆਂ ਆ ਗਈਆਂ ਤੇ ਇਹ ਢਿੱਲਾਂ ਢੁੱਲਾਂ ਵੀ ਤੁਸੀਂ ਚੈੱਕ ਕਰ ਸਕਦੇ ਜੇ, ਕਾਫੀ ਆ ਹਵਾਨੇ ਤੇ ਜੇ।
ਹਾਂਜੀ, ਹਜੇ ਤਾਂ ਬਾਨਾ ਬੜੀ ਵਛੀ ਨੇ, ਹਜੇ ਤਾਂ ਬਣਿਆ ਪਿਆ।
ਦਿਖਾ ਦਿਓ। ਲਓ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ, ਸੀਲੀਆਂ ਸੁਲੀਆਂ ਵੀ, ਨਾੜਾਂ ਨੂੜਾਂ ਵੀ ਹਵਾਨੇ ਤੇ ਚੰਗੀਆਂ ਤੇ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਆ ਗਿਆ।
ਬਹੁਤ ਚੰਗੀ ਵਛੀ, ਗਰਮੀ ਵਾਸਤੇ ਵੀ, ਉਦਾਂ ਘਰ ਰੱਖਣ ਵਾਸਤੇ ਵੀ, ਗਾੜੀ ਦੁੱਧ ਦੱਧ ਦਾ ਵੀ ਤੁਹਾਨੂੰ ਪਤਾ ਹੁੰਕੜਾ ਹੁੰਕੜਾ ਮੂੰਹ ਨੂੰ ਕੁਛ।
ਠੀਕ ਹੈ, ਠੀਕ ਹੈ। ਤੇ ਹਾਂਜੀ, ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਦੇ ਵੀ ਜੀ ਵੈੜ ਤੇ ਪੈਂਹਠ ਹਜ਼ਾਰ ਦੀ ਆ, ਆਪਾਂ ਜਿਹੜੀ ਹਾਂ ਨਾ ਦੇ ਦੇਣੀ ਪਚਵੰਜਾ ਹਜ਼ਾਰ ਦੀ ਵੈੜ ਦੇ ਦਾਂਗੇ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਪਚਵੰਜਾ ਹਜ਼ਾਰ।
ਪੂਰੇ ਬਵੰਜਾ ਹਜ਼ਾਰ ਦੀ ਵੈੜ ਦੇਵਾਂਗੇ ਯਾਰ, ਦੋ ਸੌ ਰੁਪਏ ਛੋਟ ਕਰ ਦਾਂਗੇ।
ਠੀਕ ਹੈ। ਲਓ ਬਾਈ ਜੀ, ਬਵੰਜਾ ਹਜ਼ਾਰ ਤੋਂ ਦੋ ਸੌ ਰੁਪਈਆ ਛੋੜ, ਬਿਲਕੁਲ ਤਿਆਰ ਹੀ ਆ ਗੱਬਣ ਜਿਹੜੀ।
ਵੈੜ ਜ਼ਿਆਦਾ ਚੰਗੀ ਵੈੜ ਜਾਂ ਅਸਲ ਚੀਜ਼ ਹੀ ਆ, ਤੁਹਾਨੂੰ ਦੱਸਿਆ ਤਾਂ ਹੈਗਾ।
ਠੀਕ ਹੈ, ਠੀਕ ਹੈ ਜੀ। ਤੇ ਆ ਜਾਓ ਹੁਣ ਪੰਜਵੇਂ ਨੰਬਰ ਤੇ।
ਹਾਂਜੀ ਹਾਂਜੀ।
ਦੱਸਿਓ ਬਾਈ ਆ ਬੈਡ ਦੇ ਬਾਰੇ।
ਇਹ ਵੈੜ ਵੀ ਜੀ ਦੂਸਰੇ ਸੂਏ ਸੂਈ ਜੇ ਤੇ ਠੰਡੀ ਇਹ ਵੀ ਫੁੱਲ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ,
ਹਾਂਜੀ ਹਾਂਜੀ, ਕੋਈ ਚੱਕਰ ਨੀ, ਬਰਫੀ ਆ।
ਠੀਕ ਹੈ। ਲਓ ਬਾਈ ਜੀ, ਸੀਲੀਆਂ ਸੂਲੀਆਂ ਆਹ ਬੈਡ 'ਚ ਵੀ ਕਾਫੀ ਆ।
ਹਾਂਜੀ ਵੇਖੋ, ਹਾਂਜੀ, ਜਿੱਦਾਂ ਮਰਜ਼ੀ ਕਰੋ ਇਹਨੂੰ, ਇਹ ਬੱਚਾ ਲਾ ਕੇ ਹ- ਲੱਤ ਨਹੀਂ ਪੁੱਟਦੀ।
ਠੀਕ ਹੈ ਜੀ। ਅੱਛਾ ਜੀ, ਤੇ ਖੋਲਿਓ ਵੀਰ ਜੀ ਇਹਨੂੰ ਵੀ ਫਿਰ।
ਹਾਂਜੀ ਹਾਂਜੀ, ਖੋਲ ਦਿਓ ਮਾੜਾ ਜਿਹਾ। ਦੁੱਧ ਤੇਰਾਂ ਕਿਲੋ ਜੇ ਵੈੜ ਥੱਲੇ ਹੁਣ ਤਿਆਰ।
ਅੱਛਾ ਜੀ, ਇਹ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਨਾ ਵੇਖ ਲਓ ਬੱਚਾ ਅੱਜ ਪੱਛੀ ਜੇ, ਤਿੰਨ ਕੁ ਤੀਜਾ ਕੁ ਦਿਨ ਜੇ ਖਾਲੀ ਕੀਤੀ ਹੈ ਤੇ ਸਵੇਰੇ।
ਲਓ ਬਾਈ ਜੀ, ਫੀਮੇਲ ਕਾਫ ਜੇ ਪਿੱਛੇ। ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ, ਕਰੋ ਚੈੱਕ ਫੇਸ ਕੁਆਲਿਟੀ ਤੇ ਦੂਜਾ ਸੂਆ ਸੂਈ ਇਹਦੇ ਥਣ ਥੁਣ ਜਿਹੜਾ ਹੈ ਮੱਝਾਂ ਵਾਲਾ ਆ ਗਿਆ ਜੀ, ਕਰੋ ਚੈੱਕ।
ਹਾਂਜੀ, ਬਾਕੀ ਚਵਾਈ ਦੀ ਠੰਡੀ ਦੀ,
ਤੇ ਤੇਰਾਂ ਲੀਟਰ ਜਿਹੜਾ ਇਸ ਟਾਈਮ ਦੁੱਧ ਤਿਆਰ ਇਹਦੇ ਕੋਲ।
ਚਵਾਈ ਦੀ ਠੰਡੀ ਦੀ ਫੁੱਲ ਗਰੰਟੀ ਦੇਵਾਂ।
ਇਹ ਕਿੰਨਾ ਕੁ ਚਵਾਈ ਜਾਊ ਦੁੱਧ?
ਦੁੱਧ ਵੀਰ ਜੀ ਹੁਣ ਤੇਰਾਂ ਕਿਲੋ, ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਚਵਾਈ ਜਾਊਗੀ ਡਾਂਗਾ ਬਲਾ ਮਾਰ ਕੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਲੈ ਆਓ ਵੀਰ ਜੀ। ਹਾਂਜੀ, ਥਣ ਸਜਾਵਟ ਬਹੁਤ ਚੰਗੀ ਥਣਾਂ ਥੁਣਾਂ ਦੀ।
ਲਓ ਜੀ, ਪੰਦਰਾਂ ਸੋਲਾਂ ਲੀਟਰ ਜਿਹੜਾ ਦੁੱਧ ਚਵਾਈ ਜਾਊਗੀ ਤੇ ਕਰੋ ਚੈੱਕ। ਤੇ ਬਾਕੀ ਫੈਟ ਕੁਆਲਿਟੀ ਵੀ ਚੰਗੀ ਹੁੰਦੀ ਹੈ ਇਹੋ ਜਿਹੇ ਪਸ਼ੂ ਦੀ।
ਇਹ ਜਿਹੜੀਆਂ ਲਾਲ ਗਾਈਆਂ ਹੁਣ ਗਰਮੀ 'ਚ ਤੋਹਫੇ ਹੀ ਆ, ਇਹਨਾਂ ਦਾ ਹੀ ਮੁੱਲ ਪੈਣਾ ਹੁਣ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੋਈ ਗਰਮੀ ਦੀ ਪਰਵਾਹ ਨਹੀਂ, ਜਿਹਨੂੰ ਜਿੱਥੇ ਮਰਜ਼ੀ ਬੰਨ ਛੱਡੋ।
ਹਾਂਜੀ ਹਾਂਜੀ,
ਤੇ ਬਾਕੀ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਇਹਦਾ ਤੇ ਥਣ ਵੀ ਮੱਝਾਂ ਵਾਲਾ ਹੀ ਆ ਗਿਆ ਇਹਨੂੰ।
ਇਹਨਾਂ ਵੱਲੋਂ ਪੁੱਛਣਾ ਲੋਕਾਂ ਨੇ ਵੀ ਮਿਲ ਜੂ ਕਿਤੋਂ।
ਤੇ ਆਹ ਵਾਲਾ ਦਾ ਜਵਾਬ ਜੀ, ਫੀਮੇਲ ਕਾਫ ਪਿੱਛੇ ਇਹਦੇ।
ਕਰੋ ਜੀ ਬਾਈ ਜੀ ਲਾਗੇ ਤੋਂ ਚੈੱਕ ਥਣਾਂ ਦਾ ਸਾਈਜ਼ ਗਿਆ ਵਾ। ਇਹ ਕੀ ਮੁੱਲ ਵੀਰ ਜੀ ਵੀਰ ਜੀ ਇਹਦਾ ਫਿਰ?
ਮੁੱਲ ਵੀ ਜੀ ਇਹਦਾ ਪਚਵੰਜਾ ਹਜ਼ਾਰ ਆ, ਆਪਾਂ ਪੰਜਾਹ ਹਜ਼ਾਰ ਚ ਦੋ ਸੌ ਰੁਪਈਆ ਵਾ ਛੂਟ ਕਰਨੀ ਆ, ਬਹੁਤਾ ਨਹੀਂ, ਐ ਬਿਲਕੁਲ ਨਾਰਮਲ ਮੁੱਲ ਆ ਅੱਜ ਦੇ ਸਮੇਂ ਦੇ ਹਿਸਾਬ ਨਾਲ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ। ਲਓ ਬਾਈ, ਹਾਂਜੀ ਹਾਂਜੀ, ਚਲੋ ਇਹ ਤਾਂ ਗੱਲ ਬਿਲਕੁਲ ਸਹੀ ਹੈ।
ਸਮੇਂ ਦੇ ਹਿਸਾਬ ਨਾਲ ਤੁਹਾਨੂੰ ਪਤਾ ਚੱਲਣਾ ਪੈਂਦਾ। ਇਹੋ ਜਿਹੀਆਂ ਗਾਵਾਂ ਉਦੋਂ ਆਪਾਂ ਤੀਹ ਤੀਹ ਦੀਆਂ ਵੇਚੀਆਂ, ਪੈਂਤੀ ਦੀਆਂ ਵੇਚੀਆਂ, ਪਰ ਹੁਣ ਬਾਹਰੋਂ ਨਹੀਂ ਮਿਲਦਾ ਮਾਲ, ਕਰੀਏ ਕੀ, ਸਾਡਾ ਨਹੀਂ ਕਸੂਰ ਕੋਈ, ਹਨਾ।
ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਹੈ ਜੀ। ਠੀਕ ਹੈ, ਠੀਕ ਹੈ ਜੀ। ਲਓ ਬਾਈ, ਪੰਜਾਹ ਹਜ਼ਾਰ ਚੋਂ ਦੋ ਸੌ ਰੁਪਈਆ ਬਾਈ ਕਹਿੰਦਾ ਕਿ ਛੋਟ ਕਰ ਦਾਂਗੇ। ਤੇ ਅੱਜ ਹੁਣ ਛੇਵੇਂ ਨੰਬਰ ਤੇ ਆ। ਦੱਸਿਓ ਬਾਈ ਜੀ ਝੋਟੀ ਬਾਰੇ।
ਇਹ ਝੋਟੀ ਵੀ ਦੀ ਤੀਜੇ ਸੂਏ ਸੂਣੀ ਆ ਤੇ ਮਿਲਕ ਰਿਕਾਰਡ ਇਹਦਾ ਪਿਛਲੇ ਸੂਏ ਦਾ ਗਿਆਰਾਂ ਕਿਲੋ ਦਾ ਵਾ, ਐਰਕਾ ਬਾਰਾਂ ਦੇ ਜੇ ਚੰਗੀ ਸੇਵਾ ਤੇ ਦਸ ਦੇ ਜੇ, ਉਹ ਅਗਲੀ ਦੀ ਸੇਵਾ ਵਾ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਕਿੰਨਾ ਕੁ ਟਾਈਮ ਕੱਢਦੀ ਹੈ?
ਟਾਈਮ ਵੇਖੋ ਹਫ਼ਤਾ ਖੰਡ ਲੈ ਜਾਣਾ, ਜਾਂ ਜਦੋਂ ਆ ਹੀ ਗਈ ਆ, ਹੁਣ ਅੱਜ ਹੀ ਲਿਆਂਦੀ ਆ, ਮੈਂ ਪਤਾ ਨਹੀਂ ਕੱਲ੍ਹ ਹੀ ਸੂਟ ਤੇ ਸਵੇਰੇ ਸੂਟ ਤੇ ਜਾਂ ਦੋ ਚਾਰ ਦਿਨ ਲੈ ਜੇ, ਇਹ ਤੇ ਹੁਣ ਕੋਈ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਨੇ ਸੂਟਣਾ ਹੈ।
ਅੱਛਾ ਜੀ। ਠੀਕ ਹੈ, ਠੀਕ ਹੈ। ਤੇ ਖੋਲਿਓ ਵੀਰ ਜੀ ਇਹ।
ਹੁਣ ਤਿਆਰੀਆਂ ਜੀਆਂ ਫੁੱਲ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਥਣ ਭਾਂਡਾ ਬਹੁਤ ਹੀ ਚੰਗਾ ਵਾ ਤੇ ਢਿੱਲਾਂ ਢੁੱਲਾਂ ਵੀ ਕਾਫੀ ਅਜੇ।
ਹਾਂਜੀ
ਤੇ ਬਾਕੀ ਜੈਡ ਬਲੈਕ ਆ ਗਈ ਆ ਤੇ ਕੱਦ ਕਾਠ ਦੀ ਵੀ ਚੰਗੀ ਆ। ਤੇ ਬਾਕੀ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਆ। ਕਿੰਨਾ ਚਵਾਇਆ ਪਿਛਲੇ ਸੂਏ?
ਬਾਰਾਂ।
ਬਾਰਾਂ ਲੀਟਰ ਚਵਾਇਆ ਤੁਹਾਡਾ?
ਹਾਂਜੀ ਹਾਂਜੀ, ਬਾਰਾਂ ਲੀਟਰ ਚਵਾ ਦੂੰ ਵਧੀਆ।
ਅੱਛਾ, ਨਹੀਂ ਪਿਛਲੇ ਸੂਏ ਕਿੰਨਾ ਕੁ ਚਵਾਇਆ?
ਪਿਛਲੇ ਸੂਏ ਗਿਆਰਾਂ ਕਿਲੋ ਚਵਾਇਆ ਦੁੱਧ ਨੇ।
ਠੀਕ ਹੈ। ਲਓ ਜੀ, ਗਿਆਰਾਂ ਕੁ ਲੀਟਰ ਪਿਛਲੇ ਸੂਏ ਦੁੱਧ ਚਵਾਇਆ ਵਾ ਤੇ ਅਜੇ ਢਿੱਲਾਂ ਢੁੱਲਾਂ ਕਾਫੀ ਆ ਹਵਾਨੇ ਤੇ ਇਹਦੇ ਵੀ।
ਥੱਲਿਓਂ ਚੰਗੀ ਆ ਇਹਦੇ, ਬਾਨਾ ਬਹੁਤ ਆ ਸੁਣਦਾ ਸੁਣਦਿਆਂ ਤੱਕ।
ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਤੇ ਜੈਡ ਬਲੈਕ ਆ ਗਈ ਆ।
ਮੋੜ ਲਓ ਭਾਜੀ।
ਕਰੋ ਜੀ ਫੇਸ ਕੁਆਲਿਟੀ ਤੁਸੀਂ ਚੈੱਕ। ਤੀਜਾ ਸੂਆ ਸੁਣਾ?
ਤੀਜਾ ਸੂਆ ਸੂਣਾ ਇਹ।
ਠੀਕ ਹੈ। ਲਓ ਵੀ ਤੀਜਾ ਸੂਆ,
ਸਿੰਗ ਥੋੜਾ ਖੁੱਲਾ ਕਰ ਗਈ, ਨਹੀਂ ਤੇ ਝੋਟੀ ਤੇ ਕਾਹਨੂੰ ਗੱਲਾਂ ਸੀ ਕਦੇ।
ਬਿਲਕੁਲ ਸਹੀ ਗੱਲ ਹੈ।
ਹਾਂਜੀ, ਉਹ ਜਿਹਨੇ ਦੁੱਧ ਪੀਣਾ ਉਹਨੂੰ ਸਿੰਗ ਨਾਲ ਗੱਲਾਂ।
ਚਲੋ ਚਲੋ ਦੁੱਧ ਹੀ ਚੋਣਾ ਹੈ ਨਾ।
ਹਾਂ ਬਿਲਕੁਲ, ਗੱਲਾਂ ਸਾਡੀਆਂ ਸਿੱਧੀਆਂ, ਮਾਲ ਮਾਲਕ ਦੀ ਕਿਰਪਾ ਨਾਲ ਵਿਕਦਾ ਫੁੱਲ ਆ, ਝੂਠ ਮਾਰ ਕੇ ਨਹੀਂ ਵੇਚਣਾ ਕੁਝ ਵੀ।
ਹਾਂ, ਨਹੀਂ ਨਹੀਂ, ਬਿਲਕੁਲ ਸਹੀ ਹੈ ਜੀ। ਨਹੀਂ, ਸੱਚਾਈ ਦਾ ਸੌਦਾ ਵਧੀਆ ਵਧੀਆ।
ਹੁਣ ਇਹ ਜੇ ਥਣਾਂ ਦੀ ਇਹਦੀ ਗਾਰੰਟੀ ਦੇ ਕੇ ਭੇਜਾਂਗੇ ਤੇ ਫੁੱਲ ਭੇਜਾਂਗੇ, ਭਾਵੇਂ ਗੱਭਣ ਹੀ ਆ।
ਅੱਛਾ ਜੀ। ਸਾਈਜ਼ ਗਿਆ ਸਾਰੀ ਸਾਈਡ ਤੋਂ ਇੱਕੋ ਜਿਹੀ ਆ। ਲਓ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗਿਆ ਵਾ ਬਹੁਤ ਹੀ ਜ਼ਿਆਦਾ ਗੈਪ ਦੇ ਵਿੱਚ ਆ। ਤੇ ਇਹਦਾ ਕੀ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ ਇਹਦਾ ਪਚਾਸੀ ਹਜ਼ਾਰ ਆ, ਆਪਾਂ ਅੱਸੀ ਹਜ਼ਾਰ ਤੋਂ ਬਾਅਦ ਦੋ ਸੌ ਰੁਪਏ ਛੋਟ ਕਰਨੀ ਆ।
ਅੱਛਾ ਜੀ। ਠੀਕ ਹੈ। ਲਓ ਬਾਈ,
ਬਿਲਕੁਲ ਜਾਇਜ਼ ਮੁੱਲ ਆ, ਦਸ ਬਾਰਾਂ ਕਿਲੋ ਗਰਮੀ ਚ ਚਵਾਈ ਗਈ ਤੇ ਆਪਣਾ ਪੂਰਾ ਕਰ ਦੇਣਾ ਇਹਨੇ।
ਠੀਕ ਹੈ। ਲਓ ਬਾਈ, ਅੱਸੀ ਹਜ਼ਾਰ ਚੋਂ ਦੋ ਸੌ ਰੁਪਈਆ ਛੋਟ ਬਾਈ ਕਹਿੰਦਾ ਵੀ ਕਰ ਦਾਂਗੇ। ਤੇ ਬਿਲਕੁਲ ਇਹ ਵੀ ਤਿਆਰ ਹੀ ਆ, ਕੋਈ ਦੋਵਾਂ ਚੌਵਾਂ ਦਿਨਾਂ ਤੱਕ ਸੂਪੂਗੀ। ਤੇ ਆ ਜਾਓ ਹੁਣ ਸੱਤਵੇਂ ਨੰਬਰ ਤੇ। ਦੱਸਿਓ ਬਾਈ ਜੀ ਆਹ ਝੋਟੀ ਬਾਰੇ।
ਇਹਦਾ ਵੀਰ ਜੀ ਬੱਚਾ ਨਹੀਂ ਹੈਗਾ ਝੋਟੀ ਦਾ।
ਅੱਛਾ ਜੀ।
ਹਾਂਜੀ, ਤੇ ਦੁੱਧ ਇਸ ਵੇਲੇ ਸੱਤ ਕਿਲੋ ਆ ਤੇ ਭਾੜਾ ਪਾ ਕੇ ਮਾੜਾ ਜਿਹਾ ਟੀਕਾ ਲਾਉਣਾ ਪੈਂਦਾ, ਤੁਹਾਨੂੰ ਪਤਾ ਦੂਜੇ ਥਾਂ ਤੋਂ ਆਈ ਹੋ ਹੀ ਜਾਂਦਾ ਵਾਧਾ ਘਾਟਾ, ਹਨਾ।
ਅੱਛਾ ਜੀ। ਹਾਂ ਹਾਂ, ਇਹ ਤਾਂ ਗੱਲ ਸਹੀ ਹੈ ਜੀ।
ਤੇ ਬਾਕੀ ਚਵਾਈ ਤੇ ਦੁੱਧ ਦੀ ਫੁੱਲ ਗਰੰਟੀ ਆ।
ਠੀਕ ਹੈ, ਠੀਕ ਹੈ ਜੀ। ਇਹ ਕਿੰਨਵਾਂ ਸੂਆ ਸੂਈ ਵੀਰ ਜੀ?
ਹਾਂਜੀ ਹਾਂਜੀ, ਕੱਢ ਦੋ। ਮੁੱਲ ਵੀ ਇਹਦਾ ਫੰਡਰਾਂ ਵਾਲਾ ਹੀ ਆ ਦੂਜੇ ਸੂਏ, ਜਿੰਨਾ ਵਜਨ ਦੇ ਹਿਸਾਬ ਨਾਲ ਮੁੱਲ, ਦੁੱਧ ਦਾ ਕੋਈ ਮੁੱਲ ਨਹੀਂ ਇਹਦਾ।
ਠੀਕ ਹੈ ਜੀ, ਖੋਲ ਦਿਓ ਬਾਈ ਜੀ। ਅੱਛਾ ਜੀ।
ਹਾਂਜੀ,
ਲਓ ਜੀ, ਕੱਦ ਕਾਠ ਬਹੁਤ ਹੀ ਚੰਗਾ ਇਹਦਾ। ਇਹ ਵੀ ਜੈਡ ਬਲੈਕ ਵਿੱਚ ਆ ਗਈ ਹੈ ਤੇ ਇਸ ਟਾਈਮ ਇਹਦਾ ਸੱਤ ਲੀਟਰ ਦੁੱਧ ਇਹਦੇ ਕੋਲ ਤਿਆਰ ਆ। ਤੇ ਕਰੋ ਜੀ ਫੇਸ ਕੁਆਲਿਟੀ ਤੁਸੀਂ ਚੈੱਕ।
ਬਹੁਤ ਵੱਡੀ ਹੈ ਝੋਟੀ ਓਦਾਂ, ਬਹੁਤ ਜ਼ਿਆਦਾ ਵੱਡੀ।
ਠੀਕ ਹੈ ਜੀ। ਲਓ ਜੀ, ਕੱਦ ਕਾਠ ਬਹੁਤ ਹੀ ਚੰਗਾ ਵਾ ਤੇ ਲਾਗੇ ਤੁਸੀਂ ਚੈੱਕ ਕਰ ਸਕਦੇ ਜੀ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਵਾ।
ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ ਤਰ੍ਹਾਂ?
ਇਹਨੂੰ ਵੀ ਜੀ ਉਹ ਗੱਲ ਫੇਰ ਬੱਚਾ ਨਹੀਂ ਆ, ਪਤਾ ਨਹੀਂ ਦੋ ਆ, ਤਿੰਨ ਆ, ਚਾਰ ਆ, ਹਨਾ, ਜੋ ਬੱਚਾ ਜਾਂ ਨਹੀਂ, ਸਿੱਧੀ ਗੱਲ ਹੁੰਦੀ ਆਪਣੀ।
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ। ਹਾਂ, ਇਹ ਤੇ ਗੱਲ ਬਿਲਕੁਲ ਸਹੀ ਹੈ। ਲੋ ਬਾਈ, ਸੂਈ ਨੂੰ ਕੋਈ ਬਾਈ ਕਹਿੰਦਾ ਕਿ ਪਤਾ ਹੀ ਨਹੀਂ ਆ ਕੋਈ ਮਹੀਨਾ ਹੋ ਗਿਆ, ਦਸ ਦਿਨ ਹੋ ਗਏ ਆ।
ਹੈਲੋ।
ਤੇ ਬਾਕੀ ਦੁੱਧ ਸੱਤ ਲੀਟਰ ਆ। ਕਰੋ ਜੀ ਬਾਈ ਜੀ ਲਾਗੇ ਤੋਂ ਚੈੱਕ ਤੁਸੀਂ।
ਲੈ ਜਾਓ।
ਬਾਕੀ ਮੋਹਰਾ ਨਸਲ ਦੇ ਵਿੱਚ ਆ ਗਈ ਆ ਤੇ ਸਿੰਗ ਜ਼ਰੂਰ ਥੋੜਾ ਜਿਹਾ ਖੁੱਲਾ ਕਰ ਗਈ, ਬਾਕੀ
ਬਾਹਰਲੇ ਕੇ ਅੰਦਰਲੇ?
ਬਹੁਤ ਹੀ ਚੰਗੀ ਆ।
ਬਾਹਰਲੇ ਮੁਲਕ ਤੋਂ।
ਲਓ ਜੀ, ਕਰੋ ਚੈੱਕ।
ਆ ਗਿਆ ਮਣੇ।
ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ ਤੇ ਲਾਗੇ ਤੋਂ ਤੁਹਾਨੂੰ ਚੈੱਕ ਕਰਾਉਣਾ, ਮਿਲਕ ਮੈਂ ਬਹੁਤ ਚੰਗੀ ਲੱਗੀ ਇਹਦੇ। ਅੱਜ ਵੀ ਜੀ ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਕਿਆ ਵਾ।
ਇਹਦੀ ਵੀ ਜੀ ਕੋਈ ਇਹਨੂੰ ਟਾਈਮ ਨਹੀਂ ਲੱਗਾ, ਸੱਤ ਵਜੇ ਦੀ ਚਵਾਈ ਆ, ਮੈਂ ਸੱਤ ਸਾਢੇ ਸੱਤ ਉੱਠ ਕੇ ਚੋਈਆਂ, ਨਾ ਗਾਈ ਨੂੰ ਕੋਈ ਟਾਈਮ ਲੱਗਾ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ ਬਿਲਕੁਲ। ਤੇ ਥੱਲਿਓਂ ਬੜੀ ਚੰਗੀ ਝੋਟੀ ਹੈ ਵੀ, ਬਹੁਤ ਵੱਡੀ ਆ।
ਹਾਂਜੀ, ਇਹ ਕੀ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਵੀ ਜੀ ਇਹਦਾ ਉਦਾਂ ਜੇ ਦਈਏ ਨਾ ਕਿਸੇ ਨੂੰ, ਉਹ ਦੂਜੇ ਬੰਨੇ ਵੀ ਜਿੱਡੀ ਤਗੜੀ ਆ।
ਅੱਛਾ, ਹਾਂਜੀ,
ਇਹਦੇ ਨਾਲ ਅੱਧੀ ਮੈਂ ਉਧਰ ਪੰਜਾਹ ਹਜ਼ਾਰ ਦੀ ਵੇਚੀ, ਸੱਠ ਹਜ਼ਾਰ ਦੀ ਵਿਕਦੀ ਆ, ਆਪਾਂ ਸੱਠ ਦੀ ਉਦਾਂ ਦੇ ਦੇਣੀ ਹੁਣ, ਬਾਕੀ ਮਾਨ ਤਾਂ ਥੋੜਾ ਬਹੁਤਾ ਕਰ ਦਾਂਗੇ।
ਅੱਛਾ ਜੀ, ਠੀਕ ਹੈ ਠੀਕ ਹੈ ਜੀ। ਠੀਕ ਹੈ ਜੀ। ਲਓ ਬਾਈ ਜੀ, ਬਾਈ ਕਹਿੰਦਾ ਕਿ ਸੱਠ ਹਜ਼ਾਰ ਦੀ ਦੇ ਦਾਂਗੇ।
ਹਾਂਜੀ ਹਾਂਜੀ। ਸੱਤ ਕਿਲੋ ਵਾਲੀ ਆ, ਇਹਨੂੰ ਕੀ ਇਹ ਕਿਹੜੀ ਵੀ ਮਿਲਦੀ ਨਹੀਂ ਜਾਂ ਕਿੱਦਾਂ ਐ, ਵਧੀਆ ਸਵੇਰੇ ਵੀ ਚੋਈ ਦੀ, ਸ਼ਾਮੀ ਵੀ ਚੋਈ ਦੀ।
ਨਹੀਂ, ਬਿਲਕੁਲ ਸਹੀ ਆ ਜੀ। ਠੀਕ ਹੈ ਠੀਕ ਹੈ। ਲਓ ਬਾਈ, ਕੱਦ ਕਾਠ ਬਹੁਤ ਹੀ ਚੰਗਾ ਵਾ ਜੇ ਸੱਠ ਹਜ਼ਾਰ ਚੋਂ ਦੋ ਸੌ ਰੁਪਏ ਬਾਈ ਕਹਿੰਦਾ ਕਿ ਛੋਟ ਕਰ ਦਾਂਗੇ।
ਹਾਂਜੀ ਹਾਂਜੀ।
ਤੇ ਚਲੋ ਮੌਕੇ ਤੇ ਕਰ ਦਿਓ ਥੋੜਾ ਬਹੁਤਾ ਹੋਰ ਮਾਨਤਾਨ।
ਹਾਂ ਦੀ ਮਾਨ ਹੋਰ ਕਰ ਦਾਂਗੇ, ਦੋ ਹਜ਼ਾਰ ਛੱਡ ਦਾਂਗੇ, ਅਠਵੰਜਾ ਹਜ਼ਾਰ ਦੀ ਦੇ ਦਾਂਗੇ, ਹੋਰ ਦੱਸੋ।
ਠੀਕ ਠੀਕ ਹੈ। ਲਓ ਬਾਈ, ਅਠਵੰਜਾ ਹਜ਼ਾਰ ਦੀ ਬਾਈ ਕਹਿੰਦਾ ਕਿ ਦੇ ਦਾਂਗੇ। ਤੇ ਕੱਦ ਕਾਠ ਲੋ ਚੰਗੀ ਆ ਤੇ ਪਸ਼ੂ ਸਾਰੇ ਵੀਰ ਦੇ ਕੋਲ ਚੰਗੇ ਆ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਵੀਰਾਂ ਭਰਾਵਾਂ ਦਾ।